ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਇਸ ਪਿੰਡ ਵਿੱਚ ਖੇਤੀਬਾੜੀ ਦਾ ਕੰਮ ਆ। ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਐਚ ਐਫ ਕ੍ਰਾਸ ਵੈੜ ਵਿਕਾਊ ਆ, ਜਿਹੜੀ ਕਿ ਗੱਭਣ, ਚੰਗਾ ਦੁੱਧ ਰਿਕਾਰਡ ਰਿਹਾ ਪਿਛਲੇ ਸੂਏ। ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਇਹਨੂੰ ਵੀ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਤੇ ਅਜਿਹੀਆਂ ਵੀਡੀਓ ਦੇ ਲਈ ਦੋਸਤੋ ਲਾਈਕ ਤੇ ਸ਼ੇਅਰ ਕਰਦੇ ਰਿਹਾ ਕਰੋ। ਤੇ ਮਿਲਦੇ ਹਾਂ ਦੋਸਤੋ ਤੇ ਲੈਂਦੇ ਹਾਂ ਬਾਈ ਤੋਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਪ੍ਰੀਤ ਸਿੰਘ ਗੋਪੀ ਜੀ।
ਗੁਰਪ੍ਰੀਤ ਸਿੰਘ ਗੋਪੀ। ਗੋਪੀ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਚੌਂਤੀ
ਬਾਹਠ ਅੱਠ ਸੌ ਚੌਂਤੀ ਇਕਾਹਠ ਅੱਠ ਸੌ ਬਾਹਠ।
ਇਕਾਹਠ ਅੱਠ ਬਾਹਠ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਬਾਈ?
ਦੂਜਾ ਸੂਆ ਜੀ।
ਦੂਜੇ ਸੂਏ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ?
ਅਠਾਰਾਂ ਵੀਹ ਲੀਟਰ ਦੁੱਧ ਦਿੱਤਾ ਜੀ।
ਅਠਾਰਾਂ ਤੋਂ ਵੀਹ ਲੀਟਰ।
ਹਾਂਜੀ।
ਤੇ ਕਿੰਨੇ ਦਿਨ ਲੈ ਜੂ ਬਾਈ ਸੂਣ ਚ ਇਹ?
ਹਫਤਾ ਪਿਆ ਜੀ ਅਜੇ ਪੂਰਾ।
ਇੱਕ ਹਫਤਾ।
ਹਾਂਜੀ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ ਮੱਖੀ ਚੀਨਾ ਰੰਗ ਜਿਹਨੂੰ ਆਪਾਂ ਕਹਿੰਦੇ ਆ ਉਹ ਆ, ਕ੍ਰੋਸ ਅੰਗ ਦੇ ਵਿੱਚ ਆ। ਦੁੱਧ ਪੂਰਾ ਕੱਢਿਆ ਦੋਸਤੋ ਵੀਹ ਕਿਲੋ ਤੇ ਥਣ ਹਵਾਨੇ ਦੀ ਬਹੁਤ ਸਾਫ਼ ਆ, ਜਿੰਨੀ ਵੀ ਕਹਿ ਦਈਏ ਓਨੀ। ਬਹੁਤ ਸੋਹਣਾ ਥਣ ਹਵਾਨਾ ਤਿਆਰ ਕੀਤਾ,
ਮਈਆਂ ਵਰਗਾ ਦੁੱਧ ਬਾਕੀ।
ਤੇ ਮੱਝਾਂ ਵਰਗਾ ਦੁੱਧ ਆ। ਬਾਈ ਕਹਿੰਦਾ ਵੀ ਕਿਉਂਕਿ ਕ੍ਰਾਸ ਬਰੀਡ ਦਾ ਇਹਨਾਂ ਦਾ ਦੁੱਧ ਆ ਜਿਹੜਾ ਕਿ ਐਚ ਐਫ ਨਾਲੋਂ ਟੌਪ ਨਾਲੋਂ ਚੰਗਾ ਹੁੰਦਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ, ਤੋਰ ਕੇ ਵੀ ਵਿਖਾਵਾਂਗੇ ਤੇ ਤੁਰਦੀ ਤੋਂ ਤੁਹਾਨੂੰ ਇਹਦੀ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ। ਦੇਖ ਸਕਦੇ ਹੋ ਬਹੁਤ ਸੀਲ ਸਲਾਗਾ ਤੇ ਸਾਊ ਸੁਭਾਅ ਦੀ ਆ ਦੋਸਤੋ। ਦੂਜੇ ਪਾਸੇ ਤੋਂ ਜੇ ਗੱਲ ਕਰੀਏ, ਹਵਾਨਾ ਬਿਲਕੁਲ ਸੇਮ ਸਾਈਜ਼ ਦਾ, ਇੱਕੋ ਜਿਹੇ ਥਣ ਆ ਦੋਵੇਂ ਦੋਨਾਂ ਪਾਸਿਆਂ ਦੇ। ਲਓ ਵੀ ਮਿੱਤਰੋ, ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਵੀ ਬਹੁਤ ਚੰਗੀ ਆ। ਅਗਾੜੀ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੇ ਪਿਛਾੜੀ ਵੀ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਬਾਈ ਥਣਾਂ ਨੂੰ ਹੱਥ ਲਾ ਰਿਹਾ, ਸੀਲ ਇੰਨੀ ਕਾ ਕਿ ਆ ਸਬੂਤ ਤੁਹਾਡੇ ਸਾਹਮਣੇ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਵਾਂਗੇ।
ਜਾਣਾ ਬਾਈ ਲੈ ਕੇ ਬੈਠ ਜਿੱਦੇ ਤਿਆਰ ਹੋ ਗਈ।
ਵਾਹ ਬਾਈ ਕਹਿੰਦਾ ਵੀ ਹਵਾਨਾ ਲੈ ਕੇ ਤੁਰਿਆ ਨਹੀਂ ਜਾਣਾ, ਇੰਨਾ ਹਵਾਨਾ ਤਿਆਰ ਕਰਦੀ ਇਹ। ਬਾਕੀ ਢਿੱਲ ਦੱਸੀ ਜਾਂਦੀ ਹੈ ਜੀ, ਦੇਖ ਸਕਦੇ ਹੋ ਤੁਸੀਂ ਢਿੱਲ ਬਹੁਤ ਜ਼ਿਆਦੇ ਆ। ਪਿੱਠ ਪੁੜਾ ਚੰਗਾ ਹੈ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ। ਹੌਲੀ ਹੌਲੀ ਸੱਜਣੋ, ਤਸੱਲੀ ਤੁਹਾਨੂੰ ਤੋਰ ਕੇ ਕਰਾਵਾਂਗੇ।
ਸਾਊ ਤੇ ਸੀਲ ਬਹੁਤ ਆ ਦੋਸਤੋ। ਹਵਾਨਾ ਬਿਲਕੁਲ ਪੱਧਰਾ। ਲਓ ਵੀ ਢਿੱਲ ਤੁਹਾਨੂੰ ਦਿਖਾ ਦਿੰਨੇ ਆ ਵੀ ਬਹੁਤ ਪਈ ਆ, ਪਤਲੀ ਚਮੜੀ ਦੀ ਆ ਦੋਸਤੋ, ਚੰਗਾ ਦੁੱਧ ਕੱਢੂਗੀ ਤੇ ਹਵਾਨਾ ਇਹਨੇ ਉੱਪਰ ਤੱਕ ਬਣਾ ਜਾਣਾ।
ਇੱਥੋਂ ਦਾ ਹੀ ਆਉਣਾ।
ਹਾਂਜੀ ਹਾਂ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਇਹ ਛਿਆਸੀ ਹਜ਼ਾਰ ਜੀ।
ਛਿਆਸੀ ਹਜ਼ਾਰ ਚੋਂ ਬਾਈ ਮਾਨਤਾਨ ਹੋ ਜਾਊਗਾ?
ਕਰਾਂਗੇ ਲਾਜ਼ਮੀ ਜੀ, ਫਾਇਦਾ ਇਹਦਾ ਪੂਰਾ।
ਲਓ ਵੀ ਸੱਜਣੋ, ਛਿਆਸੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਬਾਈਆਂ ਦਾ ਵੀ ਜ਼ਰੂਰ ਕਰਾਂਗੇ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੂਜਾ ਸੂਆ ਦੋਸਤੋ ਇਹਨੇ ਸੂਣਾ ਹੈ, ਹਫਤਾ ਦਸ ਦਿਨ ਲਊਗੀ ਤੇ ਚੰਗਾ ਦੁੱਧ ਰਿਕਾਰਡ ਰਿਹਾ ਪਿਛਲੇ ਸੂਏ ਦਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਬਾਈ ਗੋਪੀ ਨਾਲ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।